ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬੀ ਹੋਮ ਟੀਵੀ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਉਮੀਦ ਕਰਨੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਅਸੀਂ ਤੁਹਾਨੂੰ ਘਰ ਦੇ ਫਰਨੀਚਰ ਨੂੰ ਸਾਫ਼ ਕਰਕੇ ਦੱਸਾਂਗੇ। ਘਰ ਦਾ ਫਰਨੀਚਰ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਜੇ ਅਸੀਂ ਇਸ ਨੂੰ ਸਾਫ਼ ਨਹੀਂ ਰੱਖਦੇ ਤੇ ਇਹ ਦੇਖਣ 'ਚ ਬਹੁਤ ਹੀ ਗੰਦਾ ਲੱਗਦਾ ਆ। ਤੇ ਇਸ ਨੂੰ ਬਹੁਤਾ ਨਹੀਂ ਤੇ ਹਫ਼ਤੇ 'ਚ ਇੱਕ ਦੋ ਵਾਰੀ ਸਾਫ਼ ਜ਼ਰੂਰ ਕਰਨਾ ਚਾਹੀਦਾ ਆ। ਹੁਣ ਤਾਂ ਵੈਸੇ ਵੀ ਦੀਵਾਲੀ ਆ ਰਹੀ ਆ ਤੇ ਹਰ ਘਰ ਵਿੱਚ ਦੀਵਾਲੀ ਦੀ ਸਫਾਈ ਹੋ ਰਹੀ ਆ। ਅਸੀਂ ਵੀ ਆਪਣੇ ਘਰ ਵਿੱਚ ਦੀਵਾਲੀ ਦੀ ਸਫਾਈ ਕਰ ਰਹੇ ਹਾਂ ਤੇ ਅੱਜ ਅਸੀਂ ਆਪਣੇ ਘਰ ਦੇ ਸਾਰੇ ਹੀ ਦਰਵਾਜ਼ੇ ਤੇ ਬੈੱਡ ਸਾਫ਼ ਕਰਨ ਲੱਗੇ ਸੀ ਤੇ ਮੈਂ ਇਸ ਦੀ ਵੀਡੀਓ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਮੈਂ ਹਫ਼ਤੇ 'ਚ ਦੋ ਤਿੰਨ ਵਾਰ ਫਰਨੀਚਰ ਨੂੰ ਜਿਸ ਤਰੀਕੇ ਨਾਲ ਸਾਫ਼ ਕਰਨੀ, ਅੱਜ ਮੈਂ ਤੁਹਾਡੇ ਨਾਲ ਉਹ ਤਰੀਕਾ ਸ਼ੇਅਰ ਕਰਾਂਗੀ। ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਅਸੀਂ ਫਰਨੀਚਰ ਨੂੰ ਸਾਫ਼ ਕਰਾਂਗੇ। ਹੁਣ ਅਸੀਂ ਵੀਡੀਓ ਸ਼ੁਰੂ ਕਰਨੇ ਆ। ਵੀਡੀਓ ਨੂੰ ਐਂਡ ਤੱਕ ਪੂਰਾ ਵੇਖਿਓ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਰਨੀਚਰ ਨੂੰ ਸਾਫ਼ ਕਰਨ ਲਈ ਅਸੀਂ ਘਰ ਵਿੱਚ ਹੀ ਤਿਆਰ ਕਰਾਂਗੇ ਪੋਲਿਸ਼। ਪੋਲਿਸ਼ ਨੂੰ ਬਣਾਉਣਾ ਬਹੁਤ ਹੀ ਈਜ਼ੀ ਹੈ। ਇਹ ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਅਸੀਂ ਇਸ ਨੂੰ ਤਿਆਰ ਕਰਾਂਗੇ। ਅਸੀਂ ਲੈਣੀ ਇੱਕ ਪੁਰਾਣੀ ਕੌਲੀ। ਕੌਲੀ ਸਾਡੀ ਪਲਾਸਟਿਕ ਦੀ ਹੋਣੀ ਚਾਹੀਦੀ ਹੈ। ਮੇਰੇ ਕੋਲ ਪਈ ਦੀ ਸੀ ਪੁਰਾਣੀ ਬੋਤਲ ਤੇਲ ਦੀ। ਮੈਂ ਇਸ ਦੀ ਕਟਿੰਗ ਕਰਕੇ ਇਸ ਦੀ ਵਰਤੋਂ ਕੀਤੀ ਹੈ ਤੇ ਮੈਂ ਇਹਦੇ ਵਿੱਚ ਹੀ ਪੋਲਿਸ਼ ਬਣਾਵਾਂਗੀ। ਪਹਿਲੀ ਚੀਜ਼ ਲੈਣੀ ਹੈ ਤਾਰਪੀਨ ਦਾ ਤੇਲ। ਇਹਦੇ ਅਸੀਂ ਦੋ ਤਿੰਨ ਚਮਚ ਲਵਾਂਗੇ। ਮੈਂ ਅੰਦਾਜ਼ੇ ਨਾਲ ਹੀ ਤੇਲ ਪਾ ਲਿਆ ਕੌਲੀ ਵਿੱਚ। ਦੂਜੀ ਚੀਜ਼ ਲੈਣੀ ਆ ਨਾਰੀਅਲ ਦਾ ਤੇਲ। ਤੁਸੀਂ ਕੋਈ ਵੀ ਨਾਰੀਅਲ ਦਾ ਤੇਲ ਲੈ ਸਕਦੇ ਹੋ। ਤੇ ਇਹਦੇ ਵੀ ਅਸੀਂ ਦੋ ਤਿੰਨ ਚਮਚ ਤਾਰਪੀਨ ਦੇ ਤੇਲ ਵਿੱਚ ਪਾਵਾਂਗੇ। ਇਹਨੂੰ ਵੀ ਮੈਂ ਅੰਦਾਜ਼ੇ ਨਾਲ ਹੀ ਪਾ ਲਿਆ ਆ ਦੋ ਤਿੰਨ ਚਮਚ। ਤੀਜੀ ਚੀਜ਼ ਲੈਣੀ ਆ ਆਪਾਂ ਵਾਈਟ ਵਿਨੇਗਰ। ਇਹ ਹਰ ਘਰ ਵਿੱਚ ਹੁੰਦਾ ਆ ਤੇ ਇਹਦੇ ਨਾਲ ਕਲੀਨਿੰਗ ਬਹੁਤ ਹੀ ਵਧੀਆ ਹੁੰਦੀ ਆ। ਤੇ ਇਹਦੇ ਵੀ ਅਸੀਂ ਦੋ ਤਿੰਨ ਚਮਚ ਹੀ ਪਾਣੇ ਆ ਤੇਲ ਵਿੱਚ। ਇਹਨਾਂ ਤਿੰਨਾਂ ਚੀਜ਼ਾਂ ਨੂੰ ਇੱਕ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਸਾਡੀ ਪੋਲਿਸ਼ ਬਣ ਕੇ ਤਿਆਰ ਹੋ ਗਈ ਆ। ਇਹਦੇ ਨਾਲ ਅਸੀਂ ਘਰ ਦਾ ਸਾਰਾ ਫਰਨੀਚਰ ਸਾਫ਼ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪੁਰਾਣੇ ਕੱਪੜੇ ਨਾਲ ਦਰਵਾਜ਼ਿਆਂ ਨੂੰ ਸਾਫ਼ ਕਰਾਂਗੇ। ਦਰਵਾਜ਼ਿਆਂ ਉੱਤੇ ਜਿਹੜੀ ਡਸਟ ਹੋਏਗੀ, ਸਾਰੀ ਲੱਥ ਜੇਗੀ, ਫੇਰ ਹੀ ਅਸੀਂ ਦਰਵਾਜ਼ਿਆਂ ਨੂੰ ਪੋਲਿਸ਼ ਮਾਰਾਂਗੇ। ਅਸੀਂ ਦਰਵਾਜ਼ਿਆਂ ਉੱਪਰ ਸੁੱਕਾ ਕੱਪੜਾ ਹੀ ਮਾਰਨਾ ਆ, ਗਿੱਲਾ ਬਿਲਕੁਲ ਨਹੀਂ ਮਾਰਨਾ।
ਫਿਰ ਅਸੀਂ ਜਿਹੜੀ ਪੋਲਿਸ਼ ਬਣਾਈ ਆ, ਬਰੱਸ਼ ਦੇ ਨਾਲ ਦਰਵਾਜ਼ੇ ਉੱਤੇ ਫੇਰਾਂਗੇ। ਤੁਸੀਂ ਇਸ ਨੂੰ ਕੱਪੜੇ ਦੇ ਨਾਲ ਵੀ ਫੇਰ ਸਕਦੇ ਹੋ। ਬਰੱਸ਼ ਨਾਲ ਦਰਵਾਜ਼ੇ ਬਹੁਤ ਜਲਦੀ ਹੋ ਜਾਂਦੇ ਨੇ ਅਤੇ ਨੁੱਕਰਾਂ 'ਤੇ ਜਿਹੜਾ ਜਾਲਾ ਲੱਗਾ ਹੁੰਦਾ ਜਾਂ ਘੱਟਾ ਹੁੰਦਾ, ਸਾਰਾ ਲੱਥ ਜਾਂਦਾ ਆ ਅਤੇ ਸ਼ਾਈਨ ਵੀ ਬਹੁਤ ਵਧੀਆ ਆਉਂਦੀ ਹੈ ਦਰਵਾਜ਼ਿਆਂ ਉੱਪਰ। ਤੁਸੀਂ ਵੀਡੀਓ ਵਿੱਚ ਦੇਖਦੇ ਪਏ ਹੋ, ਜਿਸ ਤਰੀਕੇ ਨਾਲ ਮੈਂ ਫੇਰਦੀ ਪਈ ਹਾਂ, ਤੁਸੀਂ ਵੀ ਬਿਲਕੁਲ ਇਸੇ ਤਰੀਕੇ ਨਾਲ ਹੀ ਦਰਵਾਜ਼ਿਆਂ 'ਤੇ ਬਰੱਸ਼ ਨੂੰ ਫੇਰਨਾ ਆ। ਹੁਣ ਇਹਦੇ ਉੱਪਰ ਮਾਰਾਂਗੇ ਸੁੱਕਾ ਕੱਪੜਾ। ਜਿਹੜਾ ਤੁਸੀਂ ਦਰਵਾਜ਼ਿਆਂ ਉੱਪਰ ਕੱਪੜਾ ਮਾਰਨਾ, ਉਹ ਕੋਟਨ ਦਾ ਹੋਣਾ ਚਾਹੀਦਾ ਆ ਅਤੇ ਜਿੱਥੇ ਜਿੱਥੇ ਤੁਸੀਂ ਬਰੱਸ਼ ਨਾਲ ਪੋਲਿਸ਼ ਮਾਰੀ ਆ, ਉੱਥੇ ਉੱਥੇ ਤੁਸੀਂ ਹੁਣ ਸੁੱਕਾ ਕੱਪੜਾ ਸਾਰਾ ਫੇਰਨਾ ਆ। ਦੇਖੋ, ਸਾਡਾ ਦਰਵਾਜ਼ਾ ਕਿੰਨਾ ਵਧੀਆ ਸਾਫ਼ ਹੋਇਆ ਹੈ। ਇੰਝ ਲੱਗਣ ਡਿਆ ਜਿਵੇਂ ਹੁਣੇ ਹੀ ਇਸ ਨੂੰ ਪੇਂਟ ਕਰਵਾਇਆ ਹੋਵੇ। ਇਹਦੇ ਨਾਲ ਦਰਵਾਜ਼ੇ ਬਹੁਤ ਹੀ ਵਧੀਆ ਸਾਫ਼ ਹੁੰਦੇ ਨੇ ਅਤੇ ਤੁਹਾਨੂੰ ਪੇਂਟ ਕਰਵਾਉਣ ਦੀ ਵੀ ਜ਼ਰੂਰਤ ਨਹੀਂ। ਹੁਣ ਇਸੇ ਤਰੀਕੇ ਨਾਲ ਅਸੀਂ ਬੈੱਡ ਨੂੰ ਸਾਫ਼ ਕਰਾਂਗੇ। ਸੂਤੀ ਕੱਪੜੇ ਦੇ ਉੱਤੇ ਪਾਵਾਂਗੇ ਅਸੀਂ ਪੋਲਿਸ਼ ਨੂੰ ਅਤੇ ਸਾਰੇ ਹੀ ਬੈੱਡ ਨੂੰ ਸਾਫ਼ ਕਰਾਂਗੇ। ਦੇਖੋ, ਨਾਲੋਂ ਨਾਲ ਹੀ ਬੈੱਡ ਕਿੰਨਾ ਵਧੀਆ ਸਾਫ਼ ਹੁੰਦਾ ਪਿਆ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਦੇ ਫਰਨੀਚਰ ਨੂੰ ਸਾਫ਼ ਕਰਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ। ਅਸੀਂ ਬੈੱਡ ਨੂੰ ਵੀ ਸਾਫ਼ ਕਰ ਲਿਆ ਤਾਂ ਦੇਖੋ, ਸਾਡਾ ਬੈੱਡ ਕਿੰਨਾ ਵਧੀਆ ਸਾਫ਼ ਹੋਇਆ, ਕੋਈ ਵੀ ਇਹਦੇ 'ਤੇ ਦਾਗ ਨਹੀਂ ਲੱਭਦਾ ਪਿਆ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ।